ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਟਾਈਮ ਕਣਕ ਦੀ ਫਸਲ ਦੀ ਜਿਹੜੀ ਵਾਢੀ ਆ ਉਹ ਚੱਲ ਰਹੀ ਆ। ਕੱਲ੍ਹ ਪਰਸੋਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੌਸਮੀ ਖਰਾਬੀ ਦੇ ਕਾਰਨ ਕਾਫੀ ਜਗ੍ਹਾ ਕਿਸਾਨ ਵੀਰਾਂ ਦਾ ਜਿਹੜਾ ਕਣਕ ਦੀ ਫਸਲ ਦਾ ਨੁਕਸਾਨ ਜਿਹੜਾ ਹੋਇਆ। ਕੁਛ ਥੋੜ੍ਹੇ ਥੋੜ੍ਹੇ ਮਤਲਬ ਰਕਬੇ 'ਚ ਕਈ ਜਿਹੜੇ ਇਕੱਠੇ ਪਿੰਡ ਸੀਗੇ, ਬਹੁਤ ਵੱਡੇ ਏਰੀਏ 'ਚ ਪੰਜਾਬ ਦੇ ਵਿੱਚ ਬਚਾਅ ਰਿਹਾ ਅਤੇ ਅੱਗੇ ਵੀ ਬਚਾਅ ਹੀ ਰਹੇ। ਪਰਮਾਤਮਾ ਮੂਹਰੇ ਇਹੀ ਆਪਾਂ ਅਰਦਾਸ ਕਰਦੇ ਹਾਂ ਕਿ ਕਣਕ ਦੀ ਵਾਢੀ ਬਹੁਤ ਸਹੀ ਸਲਾਮਤ ਮੁਕੰਮਲ ਹੋ ਜਾਵੇ, ਕਿਉਂਕਿ ਝਾੜ ਚੰਗੇ ਰਹਿਣ ਦੀ ਆਸ ਹੈਗੀ ਹੈ। ਬਹੁਤ ਵਧੀਆ ਝਾੜ ਕਣਕ ਦਾ ਆਊਗਾ ਅਤੇ ਵਾਢੀ ਹੁਣ ਸਟਾਰਟ ਵਿਸਾਖੀ 'ਤੇ ਜਿਹੜੀ ਹੋ ਜਾਣੀ ਆ। ਅਤੇ ਨਾਲ ਹੀ ਤੁਹਾਨੂੰ ਵਿਸਾਖੀ ਦੀਆਂ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੰਦਰੁਸਤੀ ਅਤੇ ਤਰੱਕੀ ਬਖਸ਼ਿਸ਼ ਕਰਨ। ਖਾਲਸਾ ਸਾਜਨਾ ਦਿਵਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਸਭ 'ਤੇ ਮਿਹਰ ਕਰਨ। ਕਿਸਾਨ ਵੀਰ ਪੁੱਛ ਰਹੇ ਆ, ਮੱਕੀ ਦੀ ਕਿਹੜੀ ਕਿਸਮ ਹੁਣ ਬੀਜੀਏ ਜਾਂ ਮੱਕੀ ਦੇ ਚੰਗੀ ਗਰੋਥ ਵਾਸਤੇ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਕਿਹੜੀ ਖਾਦ ਪਾ ਸਕਦੇ ਹਾਂ। ਤਾਂ ਬੇਨਤੀ ਇਹ ਹੈ ਕਿ ਮੱਕੀ ਹੁਣ ਆਪਾਂ ਜਿਹੜੀ ਬੀਜ ਰਹੇ ਹਾਂ ਜਾਂ ਕਣਕ ਤੋਂ ਬਾਅਦ ਬੀਜਾਂਗੇ, ਉਹਦਾ ਆਪਣਾ ਮਕਸਦ ਕੀ ਹੈ? ਪਿਛਲੇ 3-4 ਸਾਲਾਂ ਦੇ ਵਿੱਚ, ਜਾਂ ਆਪਾਂ 2 ਕੁ ਸਾਲ ਦਾ ਕਹਿ ਲਈਏ, 3 ਸਾਲ ਦਾ ਕਹਿ ਲਈਏ, ਟਰੈਂਡ ਬਹੁਤ ਜ਼ਿਆਦਾ ਵਧਿਆ। ਕਿਉਂ ਵਧਿਆ? PAU Ludhiana ਵੱਲੋਂ ਬੜੀਆਂ ਵਧੀਆ ਦਰਮਿਆਨੀਆਂ ਜਾਂ ਘੱਟ ਸਮੇਂ ਦੀਆਂ ਕਿਸਮਾਂ ਦਿੱਤੀਆਂ ਗਈਆਂ। ਕਿਸਾਨ ਵੀਰਾਂ ਨੇ ਝੋਨੇ ਦੀਆਂ ਕਿਸਮਾਂ ਉਹ ਲਾਉਣੀਆਂ ਸ਼ੁਰੂ ਕੀਤੀਆਂ ਜੂਨ ਐਂਡ ਜਾਂ ਜੁਲਾਈ ਦੇ ਵਿੱਚ, 15 ਜੁਲਾਈ ਤੱਕ, 20 ਜੁਲਾਈ ਤੱਕ। ਬਾਸਮਤੀ ਦੀਆਂ ਕਿਸਮਾਂ ਲਾਉਂਦੇ ਨੇ ਕਿਸਾਨ ਵੀਰ, ਉਹ ਵੀ ਜੁਲਾਈ 'ਚ ਟਰਾਂਸਪਲਾਂਟ ਹੁੰਦੀਆਂ। ਫਿਰ ਇੱਕ ਗੈਪ ਆ ਗਿਆ ਵਿੱਚ ਕਣਕ ਅਤੇ ਝੋਨੇ ਦੀ ਲਵਾਈ ਦੇ ਵਿੱਚ, ਜਿਹੜਾ ਖੇਤ ਵਿਹਲਾ ਰਹਿੰਦਾ ਅਤੇ ਉਹ ਵਿਹਲਾ ਰਹਿੰਦਾ, ਉਹਦੇ ਨਾਲ ਖੇਤ ਦਾ ਸਾਹ ਵੀ ਸੁਖਾਲਾ ਹੋ ਸਕਦਾ, ਜਾਂ ਆਪਾਂ ਉਹ ਸਮੇਂ ਦਰਮਿਆਨ ਖੇਤ ਨੂੰ ਪੱਟ ਸਕਦੇ ਹਾਂ, ਮਤਲਬ ਸੁੱਕਾ ਪੱਟ ਸਕਦੇ ਹਾਂ, ਤਾਂ ਕਿ ਖੇਤ ਦੀ ਜਿਹੜੀ ਹੈਗੀ ਹੈ ਸੋਇਲ ਸਟਰਕਚਰ ਠੀਕ ਹੋਵੇ, ਉਹਨੂੰ ਥੋੜ੍ਹਾ ਜਿਹਾ ਉਹਦੇ ਵਿੱਚ ਮਾਈਕਰੋਬੀਅਲ ਐਕਟੀਵਿਟੀਜ਼ ਵਧਣ, ਜਾਂ ਉਹਦੇ ਵਿੱਚ ਕੋਈ ਉੱਲੀਆਂ ਕੀੜੇ ਮਕੌੜਿਆਂ ਦੇ ਅੰਸ਼ ਪਏ ਉਹ ਖਤਮ ਹੋ ਜਾਣ ਗਰਮੈਸ਼ ਨਾਲ, ਜਾਂ ਫਿਰ ਆਪਾਂ ਹਰੀ ਖਾਦ ਕਰ ਲਈਏ, ਜਾਂ ਆਪਾਂ ਫਲੀਦਾਰ ਫਸਲ ਕੋਈ ਕਰ ਲਈਏ। ਜੇ ਆਪਾਂ ਵਿਹਲੀ ਨਹੀਂ ਛੱਡਣੀ ਤਾਂ ਫਿਰ ਆਪਾਂ ਫਲੀਦਾਰ ਫਸਲ ਕਰ ਲਈਏ। ਤਾਂ ਇਹ ਸਮੇਂ ਦੇ ਵਿੱਚ ਕਿਸਾਨ ਵੀਰਾਂ ਨੇ ਇੱਕ ਨਵੀਂ ਮੱਕੀ ਦੀ ਫਸਲ ਐਡ ਕਰਤੀ। ਆਮ ਆਪਾਂ ਪਾਣੀ ਦੀ ਬੱਚਤ ਬਾਰੇ ਬੜੀਆਂ ਗੱਲਾਂ ਕਰਦੇ ਹਾਂ। ਕਈ ਕਿਸਾਨ ਵੀਰ ਤਾਂ ਹੁਣ ਕਿਉਂਕਿ ਆਪਾਂ ਮੱਕੀ ਜਿਹੜੀ ਝੋਨੇ ਦੀ ਥਾਂ 'ਤੇ ਮੱਕੀ ਲਾਉਣ ਵਾਸਤੇ ਵੀ ਜਿਹੜੀ ਉਤਸ਼ਾਹਿਤ ਕਰਦੇ ਕਿ ਜੇ ਤੁਸੀਂ ਅੱਧਾ ਏਕੜ, 1 ਏਕੜ ਲਾਉਣਾ, 2 ਏਕੜ ਲਾਉਣੇ, 3 ਏਕੜ ਲਾਉਣੇ, ਜਿੱਥੇ ਝੋਨੇ ਦੀ ਜਗ੍ਹਾ 'ਤੇ ਜਿਹੜੀ ਕਿ ਮਈ ਐਂਡ ਜਾਂ ਜੂਨ ਦੇ ਵਿੱਚ ਜਾ ਕੇ ਮੱਕੀ ਦੀ ਬਿਜਾਈ ਹੁੰਦੀ ਹੈ।
ਤਾਂ ਕਈ ਕਿਸਾਨ ਵੀਰ ਇਹ ਕਹਿ ਦਿੰਦੇ ਕਿ ਇਹ ਤਾਂ ਮੱਕੀ ਤਾਂ ਝੋਨੇ ਜਿੰਨਾ ਪਾਣੀ ਲੈਂਦੀ ਹੈ, ਇਹ ਪਤਾ ਨਹੀਂ ਉਹਨਾਂ ਨੇ ਕਿੱਥੋਂ ਇਹ ਖੋਜ ਕੀਤੀ ਹੈ। ਮੱਕੀ ਦੀ ਰਿਕੁਆਇਰਮੈਂਟ ਝੋਨੇ ਨਾਲੋਂ ਅੱਧੋ ਅੱਧ ਦਾ ਫਰਕ ਹੈ। ਜਿਹੜੀ ਤੁਸੀਂ ਸਾਉਣੀ ਦੀ ਬਿਜਾਈ ਕਰਨੀ ਹੈ, ਉਹਦੀ 500 mm ਮੈਕਸੀਮਮ ਰਿਕੁਆਇਰਮੈਂਟ ਹੁੰਦੀ ਹੈ ਪਾਣੀ ਦੀ, ਅਤੇ ਝੋਨਾ ਜਿਹੜਾ ਉਹ 1000 ਤੋਂ 1200 1300 mm ਤੱਕ ਪਾਣੀ ਲੈ ਜਾਂਦਾ। ਉਹਦੇ ਵਿੱਚ ਗੈਪ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਜਿਹੜਾ ਪਹਿਲੇ 15 ਦਿਨ ਆਪਾਂ ਖੁੱਲ੍ਹਾ ਪਾਣੀ ਛੱਡਦੇ ਹਾਂ, ਅਤੇ ਉਦੋਂ ਬਾਅਦ ਵੀ ਕੱਦੂ ਵਾਲੇ ਝੋਨੇ 'ਚ ਹੁਣ ਤਾਂ ਖੈਰ ਕਿਸਾਨ ਵੀਰ ਥੋੜ੍ਹਾ ਜਿਹਾ ਘਟਾ ਗਏ ਆ ਕਿ ਆਪਾਂ ਖੇਤ ਗਿੱਲਾ ਰੱਖਦੇ ਹਾਂ, ਪਰ ਕਈ ਕਿਸਾਨ ਵੀਰ ਆ ਜਿਹੜੇ ਉਹ ਉਦੋਂ ਬਾਅਦ ਵੀ ਛੱਪੜ ਲਾ ਕੇ ਖੇਤ 'ਚ ਰੱਖਦੇ ਆ। ਤਾਂ ਹੁਣ ਮੱਕੀ ਦੇ ਬਾਰੇ ਕਿ ਮੱਕੀ ਦੀ ਹੁਣ ਆਪਾਂ ਕਿਹੜੀ ਕਿਸਮ ਬੀਜੀਏ, ਮੇਰੀ ਬੇਨਤੀ ਇਹੀ ਹੈ ਕਿ ਮੱਕੀ ਦੀ ਆਪਾਂ ਕੋਈ ਕਿਸਮ ਨਾ ਬੀਜੀਏ। ਮੱਕੀ ਜਿੱਥੋਂ ਤੱਕ ਮੇਰੀ ਜਾਣਕਾਰੀ ਜਾਂ ਕਿਸਾਨ ਵੀਰ ਬੀਜਦੇ ਆ, ਇਹ ਬੀਜਦੇ ਆਪਾਂ ਅਚਾਰ ਵਾਸਤੇ, ਸਾਈਲੇਜ ਵਾਸਤੇ, ਕਿ ਆਪਾਂ ਨੂੰ ਚਾਰੇ ਮਤਲਬ ਪਸ਼ੂਆਂ ਨੂੰ ਪਾਉਣ ਵਾਸਤੇ, ਚਾਰੇ ਦੀ ਥੁੜ ਵਾਸਤੇ, ਜਾਂ ਜਿਨ੍ਹਾਂ ਕੋਲੇ ਕਿਸਾਨ ਵੀਰਾਂ ਕੋਲੇ ਘੱਟ ਪਸ਼ੂ ਵੀ ਆ, ਉਹ ਆਪਾਂ ਕਹਿ ਦਿੰਦੇ ਕਿ ਅਚਾਰ ਪਾ ਲੈਂਦੇ, ਚੱਲ ਮੌਜ ਬਣੀ ਰਹਿੰਦੀ ਇਹਦੀ। ਅਚਾਰ ਜਿਹੜਾ ਤੁਸੀਂ ਹੁਣ ਮੱਕੀ ਬੀਜਣੀ ਆ, ਅਪ੍ਰੈਲ ਅੱਧ ਆ ਗਿਆ, ਜਿਹੜੀ ਹੁਣ ਤੁਸੀਂ ਗਾਂਹ ਜਾ ਕੇ ਮੱਕੀ ਬੀਜੋਗੇ, ਫਰਜ਼ ਕਰ ਲਓ 20 ਅਪ੍ਰੈਲ 25 ਅਪ੍ਰੈਲ ਨੂੰ, ਉਹਦਾ ਅਚਾਰ ਜਾ ਕੇ ਕਦੋਂ ਤਿਆਰ ਹੋਊਗਾ? ਤੁਸੀਂ ਅਪ੍ਰੈਲ 'ਚ ਮੱਕੀ ਬੀਜੀ ਤਾਂ ਇਹਦਾ ਜਾ ਕੇ ਜੁਲਾਈ 'ਚ ਅਚਾਰ ਪੈਣਾ। ਜਿਹੜੀ ਤੁਸੀਂ 20 ਅਪ੍ਰੈਲ 25 ਅਪ੍ਰੈਲ ਨੂੰ ਮੱਕੀ ਬੀਜੋਗੇ, ਜੁਲਾਈ 'ਚ ਜਾ ਕੇ ਅਚਾਰ ਇਹਦਾ ਪਾਉਂਗੇ, ਅੱਧ ਜੁਲਾਈ ਤੋਂ ਬਾਅਦ ਜਾਂ ਐਂਡ ਜੁਲਾਈ ਤੱਕ ਆਪਾਂ ਕਹਿ ਸਕਦੇ ਹਾਂ। ਫਿਰ 45 ਦਿਨ ਉਹਨੂੰ ਆਪਾਂ ਜਿਹੜਾ ਹੈਗਾ ਪ੍ਰੋਸੈਸ, ਉਹਦੀ ਪ੍ਰੋਸੈਸਿੰਗ ਚੱਲਦੀ ਹੈ ਅਤੇ ਉਹਨੂੰ ਆਪਾਂ ਪੂਰਾ ਢੱਕ ਕੇ ਰੱਖਦੇ ਹਾਂ ਕਿ ਕਿਸੇ ਪਾਸਿਓਂ ਹਵਾ ਨਾ ਪੈ ਜੇ। ਜਿਹੜਾ ਆਪਾਂ ਕੁਤਰਾ ਕਰਕੇ ਅਚਾਰ ਜਿਹੜਾ ਨੱਪ ਕੇ ਪਾਉਂਦੇ ਹਾਂ, ਉਹਨੂੰ ਢੱਕ ਕੇ ਰੱਖਣਾ ਹੁੰਦਾ। 45 ਦਿਨ ਦੀ ਪ੍ਰੋਸੈਸ ਹੈ। ਆਪਣਾ ਸਿਸਟਮ ਇਹ ਚਲਾ ਗਿਆ ਸਤੰਬਰ ਤੱਕ, ਅਤੇ ਸਤੰਬਰ ਤੋਂ ਬਾਅਦ ਤਾਂ ਫਿਰ ਆਪਣੀ ਉਦੋਂ ਬਾਅਦ ਅਕਤੂਬਰ ਦੇ ਵਿੱਚ ਤਾਂ ਆਪਣੀ ਬਰਸੀਮ ਦੀ ਬਿਜਾਈ ਹੋ ਜਾਂਦੀ ਹੈ। ਅਤੇ ਹੁਣ ਆਪਾਂ ਜਿਹੜੀ ਹੈਗੀ ਹੈ, ਜੇ ਆਪਾਂ ਹਰੇ ਚਾਰੇ ਵਾਸਤੇ, ਜੇ ਚਾਰੇ ਦੀ ਘਾਟ ਵਾਸਤੇ ਕਰਨਾ, ਤਾਂ ਆਪਾਂ ਬੜੇ ਵਧੀਆ ਮਈ ਜੂਨ ਦੇ ਵਿੱਚ ਕੋਈ ਮੱਕ, ਜਵਾਰ ਇਹਦੀ ਬਿਜਾਈ ਕਰ ਸਕਦੇ, ਜਿੱਥੇ ਆਪਾਂ ਕੋਲ ਦੋ ਪਸ਼ੂ ਆ, ਤਿੰਨ ਪਸ਼ੂ ਆ, ਚਾਰ ਪਸ਼ੂ ਆ। ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਮੈਂ ਨਾ ਤੁਹਾਨੂੰ ਕੋਈ ਰਾਏ ਦੇਣੀ ਆ ਕਿ ਇਸ ਟਾਈਮ ਕਿਹੜੀ ਮੱਕੀ ਆਪਾਂ ਬੀਜਣੀ ਆ, ਨਾ ਆਪਾਂ ਕੋਈ ਇਹਦੇ ਬਾਰੇ ਮੱਕੀ ਬਾਰੇ ਵੀਡੀਓ ਪਾਉਣੀ ਆ। ਇਹਦੀ ਗਰੋਥ ਵਾਸਤੇ ਆਪਾਂ ਮੱਕੀ ਪਾਵਾਂ ਜਿਹੜੀ ਵੀਡੀਓ ਜਾਂ ਕੋਈ ਜਾਣਕਾਰੀ ਸਾਂਝੀ ਕਰਾਂਗੇ। ਜੇ ਕਿਸੇ ਕਿਸਾਨ ਵੀਰ ਨੇ ਜੂਨ 'ਚ ਜਾਂ ਮਈ ਐਂਡ 'ਚ ਮੱਕੀ ਬੀਜੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹੁਣ ਮੱਕੀ ਜਿਹੜੀ ਇਹ ਗੈਪ ਦੇ ਵਿੱਚ ਕਿਸਾਨ ਵੀਰ ਲਾਉਣ ਲੱਗ ਪਏ, ਉਹਦੇ 'ਤੇ ਹੁਣ ਇਹ 'ਤੇ ਪ੍ਰਚਾਰ ਹੀ ਇੰਨਾ ਹੋਇਆ, ਇਹਦੇ ਬੀਜਾਂ ਦਾ ਪ੍ਰਚਾਰ, ਇਹਦੀ ਆਰਮੀ ਵਰਮ ਦੇ ਕੰਟਰੋਲ ਵਾਸਤੇ ਪ੍ਰਚਾਰ, ਇਹਦੇ ਗਰੋਥ ਵਾਸਤੇ ਪ੍ਰਚਾਰ, ਉਹ 'ਤੇ ਵਾਧੇ ਵਾਲੀਆਂ ਸਪਰੇਆਂ ਵਾਸਤੇ ਪ੍ਰਚਾਰ। ਇਹ 'ਤੇ ਇੰਡਸਟਰੀ ਬੜੀ ਵੱਡੀ ਟਿਕੀ ਆ। ਅਤੇ ਕਿਸਾਨ ਵੀਰ ਆ ਜਿਹੜੇ ਉਹ ਜਦੋਂ ਲਗਾਤਾਰ ਆਪਾਂ ਕੋਈ ਵੀ ਮਨੁੱਖ ਹੈ ਜਿਹੜਾ ਲਗਾਤਾਰ ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ ਜਾਂ ਜਿਹਦੇ ਬਾਰੇ ਪ੍ਰਚਾਰ ਦੇਖਦੇ ਹਾਂ, ਤਾਂ ਉਹਨੂੰ ਆਪਾਂ ਵੀ ਉਹਦਾ ਤਜਰਬਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹਦੇ ਕਰਕੇ ਇਹਦਾ ਰਕਬਾ ਹੌਲੀ ਹੌਲੀ ਦੇਖਾ ਦੇਖੀ ਵੱਧ ਗਿਆ। ਸੋ ਬੇਨਤੀ ਮੇਰੀ ਇਹੀ ਹੈ ਕਿ ਇਹਨੂੰ ਆਪਾਂ ਗੈਪ ਵਾਲੀ ਜਿਹੜੀ ਮੱਕੀ ਆ ਨਾ, ਆਪਾਂ ਕਣਕ ਤੋਂ ਬਾਅਦ ਬੀਜਦੇ, ਝੋਨੇ ਤੋਂ ਪਹਿਲਾਂ ਇਹਨੂੰ ਕੱਢ ਦਈਏ ਫਸਲੀ ਚੱਕਰ ਦੇ ਵਿੱਚੋਂ। ਜੇ ਤੁਸੀਂ ਮੱਕੀ ਦੀ ਬਿਜਾਂਦ ਕਰਨੀ ਆ, ਮਈ ਐਂਡ ਜਾਂ ਜੂਨ ਦੇ ਵਿੱਚ ਕਰੋ, ਕਿਉਂਕਿ ਮਈ ਤੱਕ ਤਾਂ ਆਪਣੀ ਬਰਸੀਮ ਦਾ ਚਾਰਾ ਚੱਲ ਜਾਂਦਾ, ਮਈ, ਅੱਧ ਮਈ ਤੱਕ, ਐਂਡ ਮਈ ਤੱਕ ਵੀ ਚੱਲ ਜਾਂਦਾ। ਤਾਂ ਮੇਰੀ ਬੇਨਤੀ ਹੈ। ਫਿਰ ਜਿਹੜਾ ਹੈਗਾ ਇਹ ਇੰਡਸਟਰੀ ਹੁਣ ਮੱਕੀ ਵਾਲੀ ਚੱਲੀ, ਉਦੋਂ ਬਾਅਦ ਕੀ ਹੈ, ਅਚਾਰ ਦੇ ਵਿੱਚ ਕਈ ਵਾਰ ਆਪਣੇ ਤੋਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਪਾਉਣ ਦੇ ਵਿੱਚ ਜਾਂ ਉਹਨੂੰ ਖੋਲ੍ਹਣ ਦੇ ਵਿੱਚ। ਕਈ ਕਿਸਾਨ ਵੀਰ ਤਾਂ ਅਚਾਰ ਪਾ ਕੇ ਚੌਥੇ ਦਿਨ ਹੀ ਉਹਨੂੰ ਪਾਉਣ ਲੱਗ ਪੈਂਦੇ ਪਸ਼ੂਆਂ ਨੂੰ। ਫਿਰ ਉਹ ਪਸ਼ੂਆਂ ਦੀ ਜਿਹੜੀ ਦਵਾਈਆਂ ਦੀ ਕੋਈ ਇੰਡਸਟਰੀ, ਕਈ ਵਾਰ ਪਸ਼ੂਆਂ ਦੇ ਵਿੱਚ ਸਮੱਸਿਆਵਾਂ ਆਉਣ ਲੱਗ ਪੈਂਦੀਆਂ। ਸੋ ਇਹ ਲੰਬੀ ਚੌੜੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਆਪਾਂ ਸਮੇਂ ਸਮੇਂ 'ਤੇ ਤੁਹਾਡੇ ਨਾਲ ਮੈਂ ਕੋਸ਼ਿਸ਼ ਕਰਦਾ ਹੁੰਦਾ ਜਾਣਕਾਰੀ ਸਾਂਝੀ ਕਰਨ ਦੀ। ਹੁਣ ਜਿਵੇਂ ਝੋਨੇ ਬਾਰੇ ਸਰਕਾਰ ਨੇ ਤਰੀਕਾਂ ਦਾ ਅਨਾਉਂਸ ਕਰਤੀ, 1 ਜੂਨ, 5 ਜੂਨ, 9 ਜੂਨ, 3 ਜੂਨ ਰੱਖੇ ਗਏ ਆ। ਕਿਸਾਨ ਵੀਰਾਂ ਨੇ ਬੜੀ ਹੁਣ ਬਹੁਤ ਤਿਆਰੀ ਦੇ ਵਿੱਚ ਆ ਕਈ ਕਿਸਾਨ ਵੀਰ ਤਾਂ ਵੀ 1 ਜੂਨ ਕਦੋਂ ਆਵੇ ਅਤੇ ਆਪਾਂ 1 ਜੂਨ ਨੂੰ ਹੀ ਝੋਨਾ ਲਾ ਦਈਏ, ਜਦ ਕਿ ਆਪਾਂ ਉਹਦੇ ਪ੍ਰੋਜ਼ ਐਂਡ ਕੌਨਸ, ਉਹਦੀ ਲਾਭ ਅਤੇ ਹਾਨੀਆਂ। ਕੋਈ ਜ਼ਰੂਰੀ ਨਹੀਂ ਜੇ 1 ਜੂਨ ਸਰਕਾਰ ਨੇ ਤਰੀਕ ਦੇ ਦਿੱਤੀ ਆਪਾਂ 1 ਨੂੰ ਹੀ ਲਾਉਣੀ ਆ, ਆਪਾਂ ਉਦੋਂ 5-4 ਦਿਨ ਬਾਅਦ 'ਚੋਂ ਵੀ ਲਾ ਸਕਦੇ ਹਾਂ, ਉਦੋਂ 10 ਦਿਨ ਬਾਅਦ 'ਚੋਂ ਵੀ ਲਾ ਸਕਦੇ ਹਾਂ। ਆਪਾਂ ਉਹਦਾ ਇਹ ਨਹੀਂ ਦੇਖਦੇ ਕਿ ਜੂਨ ਦੇ ਵਿੱਚ ਜਿਹੜਾ ਝੋਨਾ ਆਪਾਂ ਲਾਵਾਂਗੇ, ਉਹਦਾ ਜਦੋਂ ਤਾਪਮਾਨ ਉੱਚਾ ਹੁੰਦਾ, ਜੇ ਤਾਂ ਮੀਂਹ ਪੈ ਗਿਆ ਜਿਵੇਂ 10 ਜੂਨ ਨੂੰ, 12 ਜੂਨ ਨੂੰ, 15 ਜੂਨ ਨੂੰ, ਅੱਗੇ ਕਈ ਸਾਲਾਂ ਦੇ ਵਿੱਚ ਚੰਗੇ ਪੈਂਦੇ ਰਹਿੰਦੇ ਸੀ ਜਦੋਂ 10 ਜੂਨ ਤਰੀਕ ਹੁੰਦੀ ਸੀ, ਫਿਰ ਤਾਂ ਝੋਨਾ ਚੰਗਾ ਚੱਲ ਪਊ। ਜੇ 40-45 ਦਿਨ ਮੀਂਹ ਨਹੀਂ ਪੈਂਦਾ ਤਾਂ ਉਹ 'ਤੇ ਕਿੱਡੀ ਵੱਡੀ ਇੰਡਸਟਰੀ ਖੜ੍ਹੀ ਆ, ਉਹ 'ਤੇ ਆਪਣਾ ਖਰਚਾ ਕਿੰਨਾ ਹੋਊਗਾ ਫਿਰ, ਕਿਉਂਕਿ ਆਪਾਂ ਉਹਦੇ ਵਿੱਚ ਸਮਾਨ ਪਾਉਣੋਂ ਨਹੀਂ ਹਟਦੇ ਜਿੰਨਾ ਚਿਰ ਆਪਾਂ ਨੂੰ ਝੋਨਾ ਜਿਹੜਾ ਹਰੇ ਬਾਈ ਨਹੀਂ ਦਿਖਦਾ, ਜਦ ਕਿ ਉੱਚ ਤਾਪਮਾਨ ਕਰਕੇ ਉਹਨੂੰ ਚੱਲਣਾ ਛੇਤੀ ਹੈ ਨਹੀਂ ਗਾ ਜਿੰਨਾ ਚਿਰ ਮੀਂਹ ਨਹੀਂ ਪੈਂਦਾ। ਤਾਂ ਇਹ ਬੇਨਤੀਆਂ ਨੇ। ਝੋਨੇ ਦੀਆਂ ਕਿਸਮਾਂ ਬਾਰੇ ਵੀ ਕਿਸਾਨ ਵੀਰ ਪੁੱਛ ਰਹੇ ਆ ਕਿ ਤਰੀਕਾਂ ਦੇ ਅਨੁਸਾਰ ਕਿਹੜੀ ਕਿਸਮ ਲਾਈਏ, ਉਹਦੇ ਬਾਰੇ ਵੀ ਮੈਂ ਕੋਸ਼ਿਸ਼ ਕਰੂੰਗਾ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਕਰੀਏ ਕਿ ਆਪਾਂ ਝੋਨੇ ਦੀਆਂ, ਕਿਉਂਕਿ ਦਰਮਿਆਨੇ ਸਮੇਂ ਵਾਲੀਆਂ ਜਾਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ ਜਾਂ ਬਾਸਮਤੀ ਕਿਸਮਾਂ ਨੇ, ਤਾਂ ਉਹਦੇ ਵਾਸਤੇ ਆਪਾਂ ਨੂੰ ਬੜਾ ਸੋਚ ਸਮਝ ਕੇ ਚੱਲਣਾ ਪੈਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।